ਜਿਹੜੀ ਚੀਜ਼ ਇਹ ਗੱਲ ਕਹਿੰਦੇ ਸੀਗੇ, ਉਹ ਚੀਜ਼ ਅੱਜ ਬਿਲਕੁਲ ਹਾਈ ਕੋਰਟ ਨੇ ਸਾਬਤ ਕਰਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੋਈ ਮਤਲਬ ਜਿਹੜਾ ਝੂਠਾ ਕੇਸ ਨਹੀਂ ਦਰਜ ਕੀਤਾ, ਕੋਈ ਕਿਸੇ ਦੇ ਨਾਲ ਸਿਆਸੀ ਬਦਲਾਖੋਰੀ ਨਹੀਂ ਕੀਤੀ। ਜੋ ਕੀਤਾ ਸੀ, ਜਿੱਦਾਂ ਦੀ ਫਸਲ ਬੀਜੀ ਸੀ ਮਜੀਠੀਆ ਹੋਣਾਂ ਨੇ, ਉਹ ਫਸਲ ਹੁਣ ਉਹ ਵੱਢ ਰਹੇ ਆ। ਜੋ ਬੀਜੋਗੇ ਉਹੀ ਕੱਟੋਗੇ। ਜੋ ਉਹਨਾਂ ਨੇ ਬੀਜਿਆ ਸੀਗਾ, ਉਹ ਹੁਣ ਵੱਢ ਰਹੇ ਆ। ਔਰ ਲਾਜ਼ਮੀ ਇਸ ਕੇਸ ਦੇ ਵਿੱਚ ਜਦੋਂ ਕੋਰਟ ਇਨਸਾਫ ਕਰੂਗੀ, ਸਜ਼ਾ ਹੋਊਗੀ, ਉਦੋਂ ਪੰਜਾਬ ਦੇ ਉਹਨਾਂ ਹਜ਼ਾਰਾਂ ਨੌਜਵਾਨਾਂ ਦੀਆਂ ਮਾਵਾਂ ਜਿਹੜੀਆਂ ਉਹਨਾਂ ਦੇ ਸਿਵਿਆਂ ਤੇ ਬਹਿ ਕੇ ਰੋਂਦੀਆਂ, ਜਿਨ੍ਹਾਂ ਦੇ ਪੁੱਤ ਨਸ਼ਿਆਂ ਨਾਲ ਮਰ ਗਏ ਸੀਗੇ, ਸਰ, ਉਹ ਕਿਤੇ ਮਨ ਉਹਨਾਂ ਦਾ ਸ਼ਾਂਤ ਹੋਊਗਾ ਕਿ ਉਹਨਾਂ ਦੇ ਪੁੱਤਾਂ ਨੂੰ ਨਸ਼ਿਆਂ ਦੇ ਵਿੱਚ ਧੱਕਣ ਵਾਲੇ ਮਜੀਠੀਏ ਵਰਗੇ ਬੰਦੇ ਨੂੰ ਸਜ਼ਾ ਮਿਲੀ ਹੈ, ਜਾਂ ਜਿਹੜੇ ਬਾਕੀ ਉਸ ਸਮੇਂ ਦੇ ਬੰਦੇ ਜੇਲ੍ਹਾਂ ਦੇ ਵਿੱਚ ਬੈਠੇ ਆ, ਲੋਕ ਥੋੜ੍ਹਾ ਬਹੁਤਾ ਉਹਨਾਂ ਦਾ ਮਨ ਸ਼ਾਂਤ ਹੁੰਦਾ ਕਿ ਯਾਰ ਚਲੋ ਕਿਤੇ ਨਾ ਕਿਤੇ ਤਾਂ ਸਜ਼ਾ ਮਿਲੀ, ਕਿਤੇ ਨਾ ਕਿਤੇ ਤਾਂ ਇਨਸਾਫ ਹੋਇਆ।